ਗੁਰਮੁਖ ਪਿਆਰਿਓ, ਅੱਜ ਆਪਾਂ ਤੁਹਾਨੂੰ ਸਕਰੀਨ ਰਿਕਾਰਡਿੰਗ ਦੇ ਉੱਤੇ ਪਾਠ ਹੈ ਜਿਹੜਾ, ਇਹ ਆਪਾਂ ਸ਼ੁਰੂ ਕਰਨਾ ਹੈ। ਸੋ ਧਿਆਨ ਦੇ ਨਾਲ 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 ਤੁਸੀਂ ਪਾਠ ਦੇਖਣਾ ਤੇ ਨਾਲ ਦੀ ਨਾਲ ਹੀ ਸੁਣਨਾ ਹੈ। ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਪਰਮਾਵਣਾ, ਚਿਤ ਚਰਨੰ ਤ੍ਰੈ ਲੋਕ ਗਮਿਅੰ ਜਪ ਤਪ ਸੀਲ ਬਿਦਾਰਣਾ। ਅਲਪ ਸੁਖ ਵਿਤ ਚੰਚਲ ਊਚ ਨੀਚ ਸਮਾਵਣਾ। ਤਾ ਭੈ ਵਿਮੁਚਤ ਸਾਧ ਸੰਗਮ ਓਟ ਨਾਨਕ ਨਾਰਾਇਣਾ। ਹੇ ਕਲ ਮੂਲ ਕਰੋਧੰ ਕਦਾਂਚ ਕਰਨਾ ਨਾ ਉਪਰਜਤੇ। ਬਿਖਿਅੰਤ ਜੀਵੰ ਵਸਿਅੰ ਕਰੋਤ ਨਿਰਤਿਅੰ ਕਰੋਤ ਜਥਾ ਮਰਕਟਾ। ਅਨਕ ਸਾਸਨ ਤੜੰਤ ਜਮਦੂਤਾ ਤਵ ਸੰਗੇ ਅਧਮ ਨਰਹਾ। ਦੀਨ ਦੁਖ ਭੰਜਨ ਦਿਆਲ ਪ੍ਰਭ ਨਾਨਕ ਸਰਬ ਜੀ ਰਖਿਆ ਕਰੋਤ। ਹੇ ਲੋਭਾ ਲੰਪਟ ਸੰਗ ਸਿਰ ਮੋਰਾ ਅਨਕ ਲਹਿਰੀ ਕਲੋਲ ਤੇ। ਤਾਵੰਤ ਜੀਆ ਬਹੁ ਪ੍ਰਕਾਰੰ ਅਨਕ ਭਾਂਤ ਬਹੁ ਡੋਲਤੇ। ਨਚ ਮਿੱਤਰੰ ਨਚ ਇਸ਼ਟੰ ਨਚ ਬਾਂਧਵ ਨਚ ਮਾਤ ਪਿਤਾ ਤਬ ਲੱਜਿਆ। ਅਕਰਣੰ ਕਰੋਤ ਅਖਾਦੇ ਅਖਾਦਿਅੰ ਅਸਾਜਿਅੰ ਸਾਜ ਸਮਝਿਆ। ਤਰਾਹੇ ਤਰਾਹੇ ਸਰਨ ਸੁਆਮੀ ਵਿਗਿਆਪਤ ਨਾਨਕ ਹਰ ਨਰਹਰਾ। ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮਾ ਮਿੱਤਰੰ ਤਜੰਤ ਸਤਰੰ ਦ੍ਰਿੜੰਤ। ਅਨਕ ਮਾਇਆ ਵਿਸਤੀਰਨਾ ਅਨਕ ਮਾਇਆ ਵਿਸਤੀਰਨਾ। ਆਵੰਤ ਜਾਵੰਤ ਤਕੰਤ ਜੀਆ ਦੁਖ ਸੁਖ ਬਹੁ ਭੋਗਣਾ। ਪਿਆ ਭਰਮ ਭਿਆਨ ਉਦਿਆਨ ਰਮਣਾ ਮਹਾ ਬਿਕਟ ਅਸਾਧ ਰੋਗਣਾ। ਵੈਦਿਅੰ ਪਾਰ ਬ੍ਰਹਮ ਪਰਮੇਸ਼ਵਰ ਆਰਾਧ ਨਾਨਕ ਹਰ ਹਰ ਹਰੇ। ਹੇ ਪ੍ਰਾਨਨਾਥ ਗੋਬਿੰਦਾ ਕਿਰਪਾ ਨਿਧਾਨ ਜਗਤ ਗੁਰੂ। ਹੇ ਸੰਸਾਰ ਤਾਪ ਹਰਨਾ।
ਕਰੁਣਾ ਮੈ ਸਭ ਦੁਖ ਹਰੋ। ਹੇ ਸਰਨ ਜੋਗ ਦਿਆਲਾ, ਦੀਨਾ ਨਾਥ ਮਇਆ ਕਰੋ। ਸਰੀਰ ਸਵਸਥ ਖੀਨ ਸਮੈ, ਸਿਮਰੰਤ ਨਾਨਕ ਰਾਮ ਦਮੋਦਰ ਮਾਧਵਾ। ਚਰਨ ਕਮਲ ਸ਼ਰਨ ਰਮਣ ਗੋਪਾਲ ਕੀਰਤਨਾ, ਸਾਧ ਸੰਗੇਨ ਤਰਨ ਨਾਨਕ ਮਹਾਸਾਗਰ ਪੈ ਦੁਤਰਾ। ਸਿਰ ਮਸਤਕ ਰਖਿਆ ਪਰ ਬ੍ਰਹਮ, ਹਸਤ ਕਾਇਆ ਰਖਿਆ ਪਰਮੇਸ਼ਵਰੈ। ਆਤਮ ਰਖਿਆ ਗੋਪਾਲ ਸੁਆਮੀ, ਤਨ ਚਰਨ ਰਖਿਆ ਜਗਦੀਸ਼ਵਰੈ। ਸਰਬ ਰਖਿਆ ਗੁਰ ਦਿਆਲਾ, ਪੈ ਦੁਖ ਬਿਨਾਸਨ। ਭਗਤ ਵਛਲ ਨਾਥ ਨਾਥੇ, ਸ਼ਰਨ ਨਾਨਕ ਪੁਰਖ ਚੁਤਾ। ਜੇਨ ਕਲਾ ਧਾਰਿਓ ਆਕਾਸੰ ਬੈਸੰਤਰੰ ਕਾਸ਼ਟ ਬੇਸ਼ਟੰ। ਜੇਨ ਕਲਾ ਸਸ ਸੂਰ ਨਖਤਰ ਜੋਤਿਯੰ ਸਾਸੰ ਸਰੀਰ ਧਾਰਨੰ। ਗੁਰਮੁਖ ਪਿਆਰਿਓ, ਆਪਾਂ ਨੇ ਇਹ ਸਕਰੀਨ ਰਿਕਾਰਡਿੰਗ ਪਾ ਕੇ ਤੁਹਾਨੂੰ ਇੱਥੋਂ ਤੱਕ ਪਾਠ ਹੈ ਜਿਹੜਾ ਨਾਲ ਦੀ ਨਾਲ ਤੁਸੀਂ ਪੜ੍ਹ ਵੀ ਸਕਦੇ ਹੋ ਤੇ ਸ਼ਰਵਣ ਵੀ ਕਰ ਸਕਦੇ ਹੋ। ਸੋ ਇਹਦਾ ਡਬਲ ਫਾਇਦਾ ਹੈ ਵੀ ਸਾਨੂੰ ਵਿਸ਼ਰਾਮਾਂ ਦਾ ਵੀ ਪਤਾ ਲੱਗ ਜਾਂਦਾ ਹੈ ਤੇ ਸਾਹਮਣੇ ਜਿਹੜੇ ਆਪਣੇ ਅੱਖਰ ਨੇ ਆ। ਕਈ ਵਾਰ ਨਾ ਅਸੀਂ ਜਿਵੇਂ ਪੜ੍ਹਦੇ ਹਾਂ ਸਰਬ ਰਖਿਆ ਗੁਰਦਿਆਲਾ, ਤੇ ਜਿਹੜਾ ਜ਼ਿਆਦਾਤਰ ਪਾਠ ਨਹੀਂ ਨਾ ਕਰਦੇ, ਉਹ ਕਰਦੇ ਨੇ ਸਰਬ ਰਖਿਆ ਗੁਰਦਿਆਲ ਹੈ, ਪੈ ਦੁਖ ਬਿਨਾਸਨ ਹੈ। ਇਦਾਂ ਹੈ ਲਾਉਣਾ ਇਹ ਸਹੀ ਨਹੀਂ ਹੈ। ਸਾਰੇ ਹੀ ਹੈ ਲਾਈ ਜਾਂਦੇ ਆ, ਜਿਹੜੇ ਵਿਆਕਰਨ ਦੇ ਜਾਣੂ ਨੇ ਨਾ ਉਹ ਨਹੀਂ ਲਾਉਂਦੇ। ਇਹ ਹਾ ਹੈ ਜਿਹੜਾ, ਇਹਨੂੰ ਤੁਸੀਂ ਛੱਡ ਕੇ ਅੱਧਾ ਕੰਨਾ ਲਾਉਣਾ ਹੁੰਦਾ ਲਾਸਟ ਦੇ ਉੱਤੇ। ਜਿਹੜਾ ਪਹਿਲਾ ਅੱਖਰ ਹੈ ਨਾ ਹਾਹੇ ਨੂੰ ਤਾਂ ਮੰਨ ਲਓ ਵੀ ਡਿਲੀਟ ਮਾਰ ਦਿਓ ਮਨ 'ਚ, ਤੇ ਜਿਹੜਾ ਪਹਿਲਾ ਅੱਖਰ ਹੈ ਉਹਨੂੰ ਅੱਧਾ ਕੰਨਾ ਲਾਉਣਾ, ਪੂਰਾ ਵੀ ਨਹੀਂ ਲਾਉਣਾ। ਭਾਈ ਕਈ ਵਾਰੀ ਪੂਰਾ ਕੰਨਾ ਆਪਾਂ ਤੋਂ ਲੱਗ ਜਾਂਦਾ, ਜਿਵੇਂ ਸਰਬ ਰੱਖਿਆ ਗੁਰਦਿਆਲਾ ਪੈ ਦੁੱਖ ਬਿਨਾਸਨ, ਇਦਾਂ। ਜੇ ਹੁਣ ਆਪਾਂ ਪੂਰਾ ਕੰਨਾ ਲਾਤਾ ਸਰਬ ਰੱਖਿਆ ਗੁਰਦਿਆਲਾ ਪੈ ਦੁੱਖ ਬਿਨਾਸਨਾ, ਐ ਨਹੀਂ ਲਾਉਣਾ। ਪੈ ਦੁੱਖ ਬਿਨਾਸਨ ਭਗਤ ਵਛਲ ਨਾਥ ਨਾਥੇ, ਸ਼ਰਨ ਨਾਨਕ ਪੁਰਖ ਉਚਤਾ। ਇਦਾਂ ਇਸ ਤਰ੍ਹਾਂ ਸਾਨੂੰ ਇਹਨਾਂ ਦੀ ਪਾਠ ਕਰਨ ਦੀ ਜਿਹੜਾ ਆਨੰਦ ਵੱਖਰਾ ਆਊਗਾ। ਅਸੀਂ ਦਲਾਈਆਂ ਲਾ ਕੇ ਹੈ ਨਹੀਂ ਬੋਲਣਾ। ਤੇ ਦਲਾਈਆਂ ਕਿੱਥੇ ਨੇ? ਦਲਾਈਆਂ ਤੋਂ ਬਿਨਾਂ ਇਹ ਹਾਹੇ ਦੀ ਜਗ੍ਹਾ, ਹਾਹਾ ਆਪਣੀ ਜਗ੍ਹਾ ਤੇ ਅੱਧਾ ਕੰਨਾ ਦਿੰਦਾ ਹੁੰਦਾ, ਫੇਰ ਹੀ ਜਿਹੜਾ ਵਿਆਕਰਨ ਦੇ ਨਿਯਮ ਅਨੁਸਾਰ ਅਸੀਂ ਪਾਠ ਕਰਨਾ, ਤੇ ਨਹੀਂ ਫਿਰ ਅਸੀਂ ਮੁਹਾਰਨੀ ਮੁਤਾਬਕ ਤਾਂ ਜਿਵੇਂ ਲੋਟ ਆਉਂਦਾ ਅਸੀਂ ਉਵੇਂ ਜਿਵੇਂ ਦਲਾਈਆਂ ਲਾਈ ਜਾਂਦੇ ਕੋਲੋਂ। ਤੇ ਹਾਂ, ਜਿੱਥੇ ਬਿੰਦੀਆਂ ਲੱਗਦੀਆਂ ਨੇ ਅਸੀਂ ਬਿੰਦੀਆਂ ਲਾ ਸਕਦੇ ਹਾਂ, ਪਾਠ ਸੋਹਣਾ ਹੋ ਜਾਂਦਾ। ਬਹੁਵਚਨ ਦੇ ਵਿੱਚ ਬੋਲਣਾ ਹੁੰਦਾ, ਜਿਵੇਂ ਸੱਸੇ ਨੂੰ ਟਿੱਪੀ ਤੱਤਾ ਹਾਹਾ। ਹੁਣ ਉਹ ਹੈ, ਅਸੀਂ ਕੀ ਪੜਾਂਗੇ? ਸੰਤ ਹੈ, ਸੰਤ ਹੈ ਨਹੀਂ ਪਾਠ ਹੋ। ਸੱਸੇ ਟਿੱਪੀ ਤੱਤਾ ਹਾਹਾ, ਸੰਤਾਂ, ਸੰਤਾਂ ਸੰਗ ਨਿਧਾਨ, ਸੰਤਾਂ ਬਹੁਵਚਨ, ਅੱਧਾ ਕੰਨਾ ਲਾ ਕੇ ਉੱਤੇ ਬਿੰਦੀ। ਇਦਾਂ ਗੁਰਮੁਖ ਪਿਆਰਿਓ, ਇਹ ਗੁਰਬਾਣੀ ਦੇ ਨਿਯਮ ਨੇ। ਆਪਾਂ ਜਿਹੜੇ ਤਕਰੀਬਨ ਪੰਦਰਾਂ ਕੁ ਸ਼ਲੋਕ ਰਹਿੰਦੇ ਆ, ਉਹ ਵੀ ਆਪਾਂ ਇਦਾਂ ਤੁਹਾਨੂੰ ਪਾਠ ਸਕਰੀਨ ਰਿਕਾਰਡਿੰਗ ਕਰਕੇ ਸੁਣਾਵਾਂਗੇ। ਇਹ Labh Singh Mansa ਨਾਂ ਤੇ ਪੇਜ ਬਣਿਆ, ਤੁਹਾਨੂੰ ਪਤਾ ਹੀ ਹੈ। Labh Singh Mansa ਦੇ ਨਾਂ ਤੇ ਫੇਸਬੁੱਕ ਆਈਡੀ ਹੈ ਤੇ Labh Singh Mansa ਦੇ ਨਾਂ ਤੇ YouTube ID ਹੈ। ਤੁਸੀਂ ਜਾ ਕੇ ਚੈਨਲ ਹੈ ਉਹਦੇ ਉੱਤੇ ਤੁਸੀਂ ਜਾ ਕੇ ਸ਼ਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।